ਕਰਦਾ ਸੱਤ। ਸੱਤ ਨੂੰ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ, ਸੱਤ ਕੀ ਹੁੰਦਾ। ਬੜੇ ਬੜੇ ਨਹੀਂ ਸਮਝਦੇ, ਜਿਹੜੇ ਨਾਮ ਜਪਦੇ ਨੇ, ਸੇਵਾ ਕਰਦੇ ਨੇ, ਆਸ਼ਰਮਾਂ 'ਚ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਸੱਤ ਕੀ ਹੁੰਦਾ। ਨਾ ਹੋਣ ਕਰਕੇ ਫਿਰ ਇਸੀ ਇਹੀ ਵਜ੍ਹਾ ਹੈ ਕਿ ਇੰਨਾ ਟਾਈਮ ਲਾਉਣ ਦੇ ਬਾਅਦ ਵੀ ਫਿਰ ਵੀ ਚੜ੍ਹਾਈ ਕਿਉਂ ਨਹੀਂ ਹੁੰਦੀ, ਥੱਲੇ ਕਿਉਂ ਰਹਿ ਜਾਂਦੇ ਨੇ, ਖਾਲੀ ਕਿਉਂ ਹੋ ਜਾਂਦੇ ਨੇ? ਕਿਉਂਕਿ ਸੱਤ ਦਾ ਜੀਵਨ ਨਹੀਂ ਹੈ, ਝੂਠ ਦਾ ਜੀਵਨ ਜਿਉਇਆ ਜਾ ਰਿਹਾ, ਲਿਫਾਫੇ ਦਾ, ਦਿਖਾਵੇ ਦਾ ਜੀਵਨ ਜਿਉਇਆ ਜਾ ਰਿਹਾ। ਜੇ ਸੱਤ ਦਾ ਜੀਵਨ ਹੋਵੇ ਤਾਂ ਅੰਦਰਲੇ ਪਾਸੇ ਗੁਣ ਪੈਦਾ ਹੋ ਜਾਂਦੇ ਨੇ ਨਾਮ ਜਪਣ ਵਾਲੇ। ਇੱਕ ਰਾਜਾ ਸੀ ਜਿਸ ਦਾ ਨਾਮ ਚਿੱਤਰਕੋਟੂ ਸੀ, ਚਿੱਤਰਕੇਤੂ ਸੀ, ਤੇ ਆਪ ਸੱਤ ਦਾ ਜੀਵਨ ਬਤੀਤ ਕਰਦੇ ਸੀ। ਕੋਈ ਉਹਦੇ 'ਚ ਮੁਲੰਮਾ ਨਹੀਂ ਸੀ, ਜੋ ਬਚਨ ਕਹਿ ਦਿੰਦੇ ਸੀ ਉਹ ਤੇ ਪਹਿਰਾ ਦਿੰਦੇ ਸੀ। ਤੇ ਉਹਨਾਂ ਨੇ ਵਚਨ ਕਰ ਲਿਆ, ਪ੍ਰਤਿਗਿਆ ਕਰ ਲਈ ਕਿ ਕੋਈ ਬੰਦਾ ਸਾਡੇ ਪਾਸ ਆਵੇ ਉਹ ਭੁੱਖਾ ਨਹੀਂ ਜਾਣ ਦੇਣਾ, ਤੇ ਤਿੰਨ ਦਿਨ ਤੋਂ ਵੱਧ ਨਹੀਂ ਬਿਲਕੁਲ ਭੁੱਖਾ ਜਾਣ ਦੇਣਾ, ਚਾਹੇ ਪ੍ਰਾਣ ਦੇਣੇ ਪੈਣ। ਇਹ ਜਦ ਗੱਲ ਫੈਲੀ, ਸਾਰੇ ਦਾ ਜਸ ਵਧਿਆ। ਜਦੋਂ ਸੱਤ ਦਾ ਜਸ ਵੱਧਦਾ, ਸਾਧ ਸੰਗਤ ਜੀ, ਆ ਜਿਹੜੇ ਸਵਰਗ ਲੋਕ ਨੇ, ਜਿਹਨੂੰ ਇੰਦਰ ਕਹਿੰਦੇ ਨੇ, ਇੰਦਰ ਲੋਕ, ਦੇਵਤਿਆਂ ਦੇ ਤਖਤ ਡੋਲਣ ਲੱਗ ਜਾਂਦੇ, ਕਿਉਂਕਿ ਕੋਈ ਸਤੀ ਆ ਗਿਆ ਸੰਸਾਰ ਦੇ ਅੰਦਰ। ਜਤੀ ਤੇ ਸਤੀ ਬੜੀ ਮਹਾਨਤਾ ਰੱਖਦੇ ਨੇ। ਸੋ ਤਖਤ ਡੋਲਿਆ। ਇੰਦਰ ਨੇ ਕਿਹਾ ਸੱਤ ਦੀ ਪ੍ਰੀਖਿਆ ਕਰੋ, ਗਰਾਓ ਇਸ ਨੂੰ ਸੱਤ ਤੋਂ, ਤੇ ਉਹਦਾ ਤੇਜ ਮੇਰੇ ਤੋਂ ਸਿਹਾ ਨਹੀਂ ਜਾਂਦਾ। ਅਸਮਾਨਾਂ ਜਾ ਕੇ ਉਹਦਾ ਜਲਾਲ ਇੰਨਾ ਵੱਧ ਗਿਆ ਕਿ ਤੇਜ ਨਹੀਂ ਸਹਿ ਹੁੰਦਾ। ਉਸ ਵੇਲੇ ਅਗਨ ਦੇਵਤਾ ਨੂੰ ਭੇਜਿਆ ਵੀ ਜਾਂ ਤੂੰ ਪ੍ਰੀਖਿਆ ਕਰ ਤੇ ਉਹਦੇ ਧਰਮ ਨੂੰ ਭਸਮ ਬਣਾ ਦੇ, ਗਰਾ ਜਿਵੇਂ ਗਰਾਇਆ ਜਾਂਦਾ। ਸੋ ਉਸ ਵੇਲੇ ਉਹਨੇ ਆ ਕੇ ਦਰਵਾਜ਼ੇ ਤੇ ਬਾਹਰਲੇ ਪਾਸੇ ਬੈਠ ਗਿਆ। ਇਹਦਾ ਪਰਨ ਸੀ ਕਿ ਮੈਂ ਪ੍ਰਸ਼ਾਦਾ ਛਕਾਉਣਾ। ਤਿੰਨ ਦਿਨ ਲੱਗ ਗਏ। ਉਹ ਕਹਿੰਦਾ ਮੈਂ ਨਹੀਂ, ਜਦ ਤੱਕ ਮੇਰੀ ਮੰਗ ਪੂਰੀ ਨਹੀਂ ਕਰਦਾ ਮੈਂ ਨਹੀਂ ਕੁਛ ਖਾਣਾ ਪੀਣਾ। ਉਸ ਵੇਲੇ ਇੱਕ ਰਾਣੀ ਸੀ, ਇੱਕ ਰਾਜਕੁਮਾਰ ਸੀ, ਤਿੰਨੇ ਦੋ ਦੋ ਲੜਕੇ ਸੀ, ਇੱਕ ਰਾਣੀ ਸੀ। ਚਾਰਾਂ ਨੂੰ ਬੁਲਾਇਆ, ਕਹਿਣ ਲੱਗੇ ਦੇਖੋ ਆਪਣੀ ਪ੍ਰਤਿਗਿਆ ਹੈ ਵੀ ਕਿਸੇ ਨੂੰ ਭੁੱਖਾ ਨਹੀਂ ਜਾਣ ਦੇਣਾ। ਤਿੰਨ ਦਿਨ ਤੋਂ ਬਾਅਦ ਜੇ ਭੁੱਖਾ ਹੈ ਤਾਂ ਭਾਵੇਂ ਪ੍ਰਾਣ ਦੇਣੇ ਪੈਣ ਤਾਂ ਵੀ ਉਹ ਉਹਦੀ ਮੰਗ ਪੂਰੀ ਕਰਨੀ। ਕਹਿਣ ਲੱਗੇ ਦੇਖੋ ਧਰਮ ਵੱਡੀ ਚੀਜ਼ ਹੁੰਦੀ ਹੈ, ਪ੍ਰਾਣ ਬੜੀ ਚੀਜ਼ ਨਹੀਂ ਹੁੰਦੀ। ਜੇ ਧਰਮ ਰਹਿ ਜਾਵੇ ਤਾਂ ਪ੍ਰਾਣਾਂ ਦੀ ਕੋਈ ਲੋੜ ਨਹੀਂ ਹੋਇਆ ਕਰਦੀ। ਪ੍ਰਾਣ ਦਿੱਤਿਆਂ ਵੀ ਜੇ ਧਰਮ ਬਚਦਾ ਫਿਰ ਵੱਡੀ ਚੀਜ਼ ਹੈ।
ਤੇ ਧਰਮ ਹਾਰ ਕੇ ਜੇ ਪ੍ਰਾਣ ਬਚਦੇ ਨੇ ਤਾਂ ਪ੍ਰਾਣਾਂ ਦੀ ਕੋਈ ਕੀਮਤ ਨਹੀਂ, ਫਿਰ ਨਰਕਾਂ ਨੂੰ ਜਾਂਦਾ, ਕਿਉਂਕਿ ਧਰਮ ਤੋਂ ਬੇਮੁਖ ਹੋ ਗਿਆ। ਤੁਸੀਂ ਆਪਣੇ ਧਰਮ ਦਾ ਪਾਲਣ ਕਰੋ, ਅਸੀਂ ਤੁਹਾਡੇ ਅਨੁਸਾਰੀ। ਪੁੱਛਿਆ ਬੁਲਾ ਕੇ, ਹੇ ਬ੍ਰਾਹਮਣ ਦੇਵਤਾ, ਕੀ ਸ਼ਰਤ ਹੈ ਕਹਿਣ ਜਿਸ ਨਾਲ ਤੂੰ ਪ੍ਰਸ਼ਾਦਾ ਛਕ ਲਵੇਂ? ਕਹਿਣ ਲੱਗਿਆ, ਸ਼ਰਤ ਮੇਰੀ ਇਹ ਹੈ ਕਿ ਰਾਜ ਭਾਗ ਖਜ਼ਾਨੇ ਸਭ ਮੈਨੂੰ ਦੇ ਦਿਓ ਤੇ ਜਿਹੜੇ ਕੱਪੜੇ ਤੁਹਾਡੇ ਪਹਿਨੇ ਹੋਏ ਨੇ ਇਹ ਵੀ ਲਾਹ ਕੇ ਕੇਵਲ ਕੁੜਤੇ ਪਜਾਮੇ ਸਾੜੀ ਇਹਦੇ ਨਾਲ ਤੁਸੀਂ ਰਾਜ ਵਿੱਚੋਂ ਚਲੇ ਜਾਓ ਤੇ ਮੁੜ ਕੇ ਇੱਥੇ ਪੈਰ ਨਹੀਂ ਪਾਉਣਾ, ਆਉਣਾ ਨਹੀਂ ਰਾਜ ਦੇ ਵਿੱਚ। ਸੋ ਉਸੇ ਵੇਲੇ ਉਸਨੇ ਆਪਣਾ ਧਰਮ ਸਮਝ ਕੇ ਰਾਜੇ ਹਰੀ ਚੰਦ ਵਾਂਗੂ ਰਾਜ ਅਰਪਣ ਕਰਤਾ। ਉਸ ਤੋਂ ਬਾਅਦ ਬਾਹਰ ਚਲੇ ਗਏ। ਖਾਣ ਪੀਣ ਨੂੰ ਕੋਈ ਚੀਜ਼ ਨਹੀਂ, ਜੇਬ 'ਚ ਕੋਈ ਪੈਸਾ ਨਹੀਂ ਹੈ। ਪਹਿਲੇ ਦਿਨ ਜਾ ਕੇ ਰਾਜੇ ਨੇ ਮੰਗਣਾ ਸ਼ੁਰੂ ਕਰਿਆ, ਮੰਗਣਾ ਨਹੀਂ ਆਉਂਦਾ। ਸੋ ਉਸ ਵੇਲੇ ਬਾਹਰ ਚਲਿਆ ਗਿਆ, ਜਾ ਕੇ ਮਜ਼ਦੂਰੀ ਕਰਨ ਲੱਗ ਗਿਆ। ਤੇ ਇੱਕ ਬੰਦਰਗਾਹ ਸੀ, ਗੋਦੀ ਸੀ, ਉੱਥੇ ਸਮਾਨ ਲੱਦਣਾ ਸ਼ੁਰੂ ਕਰ ਦਿੱਤਾ। ਇਸ ਇਸ ਦੀ ਜੋ ਰਾਣੀ ਸੀ ਤੇ ਦੋ ਲੜਕੇ ਸੀ, ਉਹ ਵੀ ਉੱਥੇ ਹੀ ਰਹਿੰਦੇ ਸੀ। ਤੇ ਜਿਹੜਾ ਵੱਡਾ ਸੁਦਾਗਰ ਸੀ, ਉਸ ਨੇ ਜਦ ਇਸ ਦੀ ਰਾਣੀ ਨੂੰ ਦੇਖਿਆ ਤਾਂ ਮਨ ਦੇ ਅੰਦਰ ਬੜੇ ਲਾਲਚ ਆ ਗਿਆ ਤੇ ਰਾਜੇ ਨੂੰ ਕਿਸੇ ਪਾਸੇ ਕੰਮ ਕਰਨ ਵਾਸਤੇ ਭੇਜਤਾ। ਪਿੱਛੋਂ ਜਹਾਜ਼ 'ਚ ਰਾਣੀ ਨੂੰ ਬਿਠਾ ਕੇ ਤੁਰਦਾ ਲੱਗਿਆ। ਗਰੀਬ ਸੀ, ਬਗਾਨੇ ਰਾਜ 'ਚ ਗਿਆ ਹੋਇਆ ਸੀ, ਕੁਛ ਨਾ ਬਣੇ। ਤੇ ਉਸ ਦੇ ਬਾਅਦ ਇਹ ਤਿੰਨ ਜਣੇ ਰਹਿ ਗਏ, ਰਾਣੀ ਅਲੱਗਾ ਹੋ ਗਈ। ਲੇਕਿਨ ਧਰਮ ਨਹੀਂ ਹਾਰਿਆ, ਨਾ ਇਹ ਗੱਲ ਕਿਹਾ ਵੀ ਇਹ ਮੇਰਾ ਇਹ ਹਾਲ ਤਾਂ ਹੋਇਆ ਕਿ ਮੈਂ ਸੱਤ ਦਾ ਪਾਲਣ ਕਰਿਆ। ਉਸ ਤੋਂ ਬਾਅਦ ਹੋਰ ਅੱਗੇ ਪ੍ਰੀਖਿਆ ਆ ਗਈ। ਚਲੇ ਜਾਂਦੇ ਨੇ ਤਿੰਨੇ ਜਣੇ ਤੇ ਅੱਗੇ ਨਦੀ ਚੜ੍ਹੀ ਹੋਈ ਹੈ ਤੇ ਇੱਕ ਲੜਕੇ ਨੂੰ ਪਰਲੇ ਪਾਸੇ ਛੱਡਿਆ ਆਇਆ। ਜਦ ਵਾਪਸ ਆਇਆ ਉਸ ਵੇਲੇ ਨਦੀ ਇੰਨੀ ਚੜ੍ਹ ਗਈ, ਛੱਲ ਮਾਰੀ ਕਿ ਰਾਜਾ ਵਿੱਚ ਹੀ ਰੁੜ ਗਿਆ। ਤੇ ਰਾਤ ਪਈ ਹੋਈ ਸੀ, ਲੜਕੇ ਇੱਕ ਉੱਧਰ ਹੈ ਇੱਕ ਉੱਧਰ ਹੈ। ਇਹ ਕਿਸੇ ਨਾ ਕਿਸੇ ਢੰਗ ਦੇ ਨਾਲ ਚਲੇ ਗਏ, ਦੋਏ ਲੜਕੇ ਛੋਟੇ ਬੱਚੇ ਸੀ। ਤੇ ਕਾਫੀ ਸਮਾਂ ਲੰਘ ਗਿਆ ਤਾਂ ਇਹ ਰਾਜਾ ਜੋ ਸੀ ਇਹਨੇ ਕਿਹਾ ਵੀ ਮੇਰੇ ਬੱਚੇ ਤਾਂ ਰੁੜ ਰੜ ਗਏ ਨਦੀ ਦੇ ਅੰਦਰ, ਪਤਾ ਨਹੀਂ ਹੁਣ ਕੀ ਬਣੇ, ਇਕੱਲਾ ਰਹਿ ਗਿਆ। ਇਹ ਅੱਗੇ ਇੱਕ ਟਾਪੂ 'ਚ ਚਲਿਆ ਗਿਆ। ਉਸ ਥਾਂ 'ਤੇ ਰਾਜਾ ਮਰ ਚੁੱਕਿਆ ਸੀ। ਉਹਨਾਂ ਨੇ ਫੈਸਲਾ ਕਰਿਆ ਵੀ ਜਿਹੜਾ ਸਭ ਤੋਂ ਪਹਿਲਾਂ ਆਵੇਗਾ ਉਸ ਨੂੰ ਅਸੀਂ ਰਾਜਗੱਦੀ 'ਤੇ ਬਹਾਉਣਾ ਹੈ। ਇਹ ਆ ਗਿਆ ਤੇ ਜੈ ਜੈਕਾਰ ਹੋ ਗਈ, ਗੱਦੀ 'ਤੇ ਬਹਾਲਤਾ। ਬੱਚਿਆਂ ਨੂੰ ਵੀ ਭੁੱਲ ਗਿਆ ਤੇ ਰਾਣੀ ਨੂੰ ਵੀ ਭੁੱਲ ਗਿਆ। ਕੋਈ ਖੋਜ ਨਹੀਂ ਲੱਗਦੀ ਵੀ ਕਿੱਥੇ ਦਾ ਸੁਦਾਗਰ ਸੀ, ਕਿੱਧਰ ਚਲਿਆ ਗਿਆ।
ਤੇ ਸਮੇਂ ਦੇ ਫੇਰ ਨਾਲੇ ਬੱਚੇ ਦੋਏ ਇਕੱਠੇ ਹੋ ਕੇ ਨੌਕਰੀ ਕਰਦੇ ਉੱਥੇ ਆ ਗਏ ਜਿੱਥੇ ਗੋਦੀ ਸੀ, ਜਹਾਜ਼ ਲੱਗਦੇ ਸੀ। ਤੇ ਇੱਕ ਦਿਨ ਉਹੀ ਜਹਾਜ਼ ਉਸੇ ਥਾਂ ਤੇ ਆ ਕੇ ਲੱਗ ਗਿਆ। ਤੇ ਰਾਣੀ ਸੀ, ਇਸ ਨੂੰ ਸੱਤ ਹਾਰਨ ਵਾਸਤੇ ਉਸਨੇ ਬੜੇ ਲਾਲਚ ਦਿੱਤੇ, ਬੜੇ ਗਹਿਣੇ, ਬੜੇ ਹੀਰੇ ਲਾਲ ਜਵਾਹਰਤ। ਉਹ ਹਮੇਸ਼ਾ ਉਦਾਸ ਕਹਿੰਦੀ ਰਹਿੰਦੀ ਸੀ, ਸੁਦਾਗਰ ਨੂੰ ਕਹਿੰਦੀ ਸੀ ਕਿ ਮੈਂ ਆਪਣਾ ਧਰਮ ਨਹੀਂ ਹਾਰਨਾ, ਭਾਵੇਂ ਮੈਨੂੰ ਸਮੁੰਦਰ ਸਿੱਟ ਦੇ, ਟੁਕੜੇ ਟੁਕੜੇ ਕਰ ਦੇ, ਮੈਂ ਨਹੀਂ ਆਪਣਾ ਧਰਮ ਹਾਰਨਾ, ਮੈਂ ਪਤੀਵਰਤਾ ਇਸਤਰੀ ਹਾਂ ਤੇ ਮੇਰਾ ਧਰਮ ਨਾ ਹਾਰੂ, ਅਸੀਂ ਧਰਮ ਪਾਲਣ ਕਰਨਾ। ਤੋ ਇੱਥੇ ਜਦੋਂ ਜਹਾਜ਼ ਲਾਇਆ ਤਾਂ ਉਹਨੇ ਪਹਿਰੇ ਮੰਗੇ, ਤਾਂ ਰਾਜੇ ਦੇ ਕਰਮਚਾਰੀਆਂ ਨੇ ਦੋਏ ਲੜਕੇ ਇੱਥੇ ਪਹਿਰੇ ਤੇ ਲਾਤੇ। ਰਾਤ ਵੱਡੀ ਚਲੀ ਗਈ। ਤਾਂ ਉਸ ਵੇਲੇ ਛੋਟੇ ਨੂੰ ਨੀਂਦ ਆਉਣ ਲੱਗ ਗਈ। ਤੇ ਇੱਧਰ ਕਿਉਂਕਿ ਰਾਣੀ ਹਰ ਵਕਤ ਚਿੰਤਾ 'ਚ ਰਹਿੰਦੀ ਹੈ, ਇਹਨੂੰ ਨੀਂਦ ਨਹੀਂ ਆਉਂਦੀ, ਤੇ ਇਹਦੇ ਕੈਬਨ ਦੇ ਅੱਗੇ ਪਹਿਰਾ ਲਾਇਆ ਹੋਇਆ। ਤਾਂ ਛੋਟਾ ਕਹਿਣ ਲੱਗਿਆ, ਕਹਿੰਦਾ ਭਾਜੀ ਰਾਤ ਬੜੀ ਵੱਡੀ ਪਈ ਹੈ, ਨੀਂਦ ਆਉਂਦੀ ਹੈ, ਕੋਈ ਹੱਡ ਬੀਤੀ ਸੁਣਾਓ ਤਾਂ ਕਿ ਕੋਈ ਮੈਨੂੰ ਵੀ ਸਿੱਖਿਆ ਮਿਲੇ। ਤਾਂ ਉਹ ਕਹਿਣ ਲੱਗਿਆ ਵੀ ਮੈਂ ਤਾਂ ਆਪਣੀ ਹੱਡ ਬੀਤੀ ਦੱਸਦਾ ਵੀ ਮੈਂ ਰਾਜੇ ਚਿੱਤਰ ਕੇਤੂ ਦਾ ਲੜਕਾ ਤੇ ਮੇਰੇ ਪਿਤਾ ਨੇ ਧਰਮ ਦਾ ਪਾਲਣ ਕਰਨ ਵਾਸਤੇ, ਸੱਤ ਦਾ ਪਾਲਣ ਕਰਨ ਵਾਸਤੇ ਆਪਣਾ ਰਾਜ ਭਾਗ ਇੱਕ ਬ੍ਰਾਹਮਣ ਨੂੰ ਦੇਤਾ। ਇਸ ਕਰਕੇ ਦੇਤਾ ਕਿ ਉਹਨੇ ਸੱਤ ਪ੍ਰਤਿਗਿਆ ਕਰੀ ਹੋਈ ਸੀ ਕਿ ਤਿੰਨ ਦਿਨ ਤੱਕ ਜੇ ਕੋਈ ਭੋਜਨ ਨਹੀਂ ਖਾਏਗਾ, ਮੈਂ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਤਾਂ ਵੀ ਭੋਜਨ ਉਸ ਨੂੰ ਖਿਲਾਊਂਗਾ। ਤੇ ਉਸ ਤੋਂ ਬਾਅਦ ਕਹਿਣ ਲੱਗਿਆ ਵੀ ਅਸੀਂ ਗਰੀਬ ਬਣ ਗਏ, ਮਿਹਨਤ ਮਜ਼ਦੂਰੀਆਂ ਕਰਦੇ ਕਰਦੇ ਇੱਕ ਐਸੇ ਥਾਂ ਗਏ ਕਿ ਆਪਣੀ ਮਾਤ ਜਿਹੜੀ ਮੇਰੀ ਮਾਤਾ ਜੀ ਸੀ ਉਸ ਨੂੰ ਚੱਕ ਕੇ ਲੈ ਗਿਆ ਸੁਦਾਗਰ, ਉਹਦਾ ਅੱਜ ਤਾਈਂ ਨਹੀਂ ਪਤਾ ਲੱਗਿਆ ਵੀ ਕਿੱਥੇ ਹੈ ਕਿੱਥੇ ਨਹੀਂ। ਤੇ ਪਿਤਾ ਜੀ ਸਾਡੇ ਰੁੜ ਗਏ। ਛੋਟੇ ਬੱਚੇ ਨੇ ਕਿਹਾ, ਕਹਿੰਦਾ ਤੂੰ ਤਾਂ ਮੇਰਾ ਭਰਾ ਹੈ, ਫਿਰ ਮੈਂ ਵੀ ਉਸੇ ਰਾਜੇ ਦਾ ਲੜਕਾ, ਫਲਾਣੀ ਨਦੀ ਤੇ ਸਾਡਾ ਵਿਛੋੜਾ ਹੋਇਆ ਸੀ। ਦੋਵੇਂ ਭਰਾ ਮਿਲ ਗਏ, ਬੜੀ ਖੁਸ਼ੀ ਹੋਈ। ਤੇ ਅੰਦਰ ਰਾਣੀ ਨੇ ਵੀ ਸੁਣ ਲਿਆ ਵੀ ਇਹ ਤਾਂ ਮੇਰੇ ਹੀ ਪੁੱਤਰ ਨੇ ਜਿਹੜੇ ਬਾਹਰ ਖੜੇ ਗੱਲਾਂ ਕਰਦੇ। ਉਸ ਵੇਲੇ ਉਹਨੇ ਰੌਲਾ ਪਾਤਾ ਵੀ ਚੋਰ ਚੋਰ, ਮੇਰਾ ਗਹਿਣੇ ਦਾ ਡੱਬਾ ਚੋਰੀ ਕਰ ਲਿਆ। ਦੋਏ ਗ੍ਰਿਫਤਾਰ ਹੋ ਗਏ। ਕਹਿਣ ਲੱਗੀ ਮੈਂ ਰਾਜੇ ਦੇ ਸਾਹਮਣੇ ਬਿਆਨ ਦੇਣੇ ਨੇ, ਮੈਂ ਛੋਟੇ ਅਫਸਰਾਂ ਦੇ ਸਾਹਮਣੇ ਨਹੀਂ ਦੇਣਾ। ਰਾਜੇ ਦੀ ਕਚਹਿਰੀ 'ਚ ਦੂਸਰੇ ਦਿਨ ਪੇਸ਼ ਕਰੇ ਤਾਂ ਉਹ ਕਹਿਣ ਲੱਗੀ ਵੀ ਮੇਰੇ ਬਿਆਨ ਇਹ ਨੇ ਕਿ ਇਹਨਾਂ ਦੀ ਕਹਾਣੀ ਸੁਣੀ ਜਾਵੇ, ਫੇਰ ਮੈਂ ਦਊਂ। ਮੁੜ ਕੇ ਕਹਾਣੀ ਜਦ ਸੁਣਾਈ ਤਾਂ ਰਾਜੇ ਨੇ ਵੀ ਦੇਖ ਲਿਆ ਵੀ ਇਹ ਤਾਂ ਮੇਰੇ ਹੀ ਪੁੱਤਰ ਨੇ। ਇਕੱਠੇ ਹੋ ਗਏ, ਸੁਦਾਗਰ ਨੂੰ ਸਜ਼ਾ ਮਿਲੀ ਤੇ ਉਹ ਅਗਨ ਦੇਵਤਾ ਪ੍ਰਗਟ ਹੋ ਗਏ। ਕਹਿਣ ਲੱਗਿਆ, ਰਾਜਨ ਤੇਰੇ ਸੱਤ ਦੀ ਮੈਂ ਪ੍ਰਤੀਕਸ਼ਾ ਲਈ ਸੀ ਤੇ ਤੂੰ ਪਾਸ ਹੋ ਗਿਆ, ਉਹ ਰਾਜ ਵੀ ਤੂੰ ਸਾਂਭ, ਇਹ ਵੀ ਰਾਜ ਤੇਰਾ ਹੈ। ਸੋ ਇਹ ਸੱਤ ਪ੍ਰਤੱਗੀ ਕਹਾਉਂਦੇ ਨੇ, ਸੱਤ, ਸੱਤ ਦੀ ਪ੍ਰਤਿਗਿਆ ਕਰਿਆ ਕਰਦੇ ਨੇ। ਬੜੀ ਔਖੀ ਹੈ ਸਾਧ ਸੰਗਤ ਜੀ ਸੱਤ ਦੀ ਪ੍ਰਤਿਗਿਆ ਕਰਨੀ।
ਇਹ ਦੂਸਰਾ ਡੰਡਾ ਹੈ। ਜਿੰਨਾ ਚਿਰ ਅਸੀਂ ਸੱਤ ਪ੍ਰਤੱਗੀ ਨਹੀਂ ਹੁੰਦੇ, ਝੂਠ ਬੋਲਦੇ ਹਾਂ, ਮਾੜੀ ਮਾੜੀ ਗੱਲ ਤੋਂ ਝੂਠ ਬੋਲਦੇ ਹਾਂ, ਮਾੜੀ ਜਿਹੀ ਗੱਲ ਤੋਂ ਝੂਠ ਬੋਲਣ ਵਾਲਾ ਬੰਦਾ ਕਿਸ ਤਰ੍ਹਾਂ ਦੇ ਨਾਲ ਪਰਮੇਸ਼ਰ ਦੇ ਭਜਨ 'ਚ ਲੱਗ ਜਾਏਗਾ? ਨਹੀਂ ਲੱਗ ਸਕਦਾ, ਕਿਉਂਕਿ ਉਹ ਤਾਂ ਉਹਨੂੰ ਹਰ ਹਾਲਤ ਸੱਤ ਪ੍ਰਤੱਗੀ ਹੋਣਾ ਹੀ ਪੈਣਾ, ਸੱਤ ਦਾ ਜੀਵਨ ਧਾਰਨਾ ਪੈਣਾ। ਮਹਾਰਾਜ ਨੇ ਐਸਾ ਫਰਮਾਨ ਕਰਿਆ, ਸੱਤ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਜਦ ਤੱਕ ਹਿਰਦੇ ਦੀ ਸੱਚਾਈ ਨਹੀਂ ਆਉਂਦੀ, ਸੱਤ ਦਾ ਜੀਵਨ ਧਾਰਨ ਕਰਦਾ, ਕਿਸ ਤਰ੍ਹਾਂ ਦੇ ਨਾਲ ਉਹ ਲੰਘ ਸਕਦਾ? ਲੰਘ ਨਹੀਂ ਸਕਦਾ। ਇਸ ਬੜੀਆਂ ਮਿਸਾਲਾਂ ਨੇ ਇਹਨਾਂ ਗੱਲਾਂ ਦੀਆਂ। ਇੱਕ ਵਾਰੀ ਇਹ ਬਚਨ ਚੱਲ ਰਹੇ ਸੀ ਕ੍ਰਿਸ਼ਨ ਮਹਾਰਾਜ ਦੇ ਤੇ ਅਰਜਨ ਦੇ ਦਰਮਿਆਨ। ਅਰਜਨ ਕਹਿਣ ਲੱਗੇ, ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਅਰਜਨ, ਬੰਦਗੀ ਕਰਨ ਵਾਲੇ ਨੂੰ ਸੱਤ ਪ੍ਰਤੱਗੀ ਹੋਣਾ ਚਾਹੀਦਾ। ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਇੱਕ ਗੱਲ ਦੱਸਦਾ ਵੀ ਮੈਂ ਵੀ ਸੱਤ ਪ੍ਰਤੱਗਿਆ ਦਾ ਕਈ ਵਾਰੀ ਇਰਾਦਾ ਕਰਿਆ, ਪਰ ਮੈਨੂੰ ਐਂ ਦੱਸੋ, ਅਸੀਂ ਤੁਹਾਡੇ ਕੋਲ ਰਹਿੰਦੇ ਹਾਂ, ਤੁਸੀਂ ਸਾਡੇ ਕੋਲ ਰਹਿੰਦੇ ਆ, ਸੋਲਾਂ ਕਲਾਂ ਸੰਪੂਰਨ ਆਪ ਅਵਤਾਰ ਹੋ, ਫਿਰ ਅਸੀਂ ਦੁੱਖ ਕਿਉਂ ਪਾਉਂਦੇ ਹਾਂ? ਉਹ ਕਹਿਣ ਲੱਗੇ, ਦੁੱਖ ਦੇ ਕੁਛ ਕਾਰਨ ਹੋਇਆ ਕਰਦੇ ਨੇ। ਦੁੱਖ ਦਾ ਕਾਰਨ ਹੁੰਦਾ ਹੈ ਕਿ ਨਾਮ ਦੀ ਪ੍ਰਾਪਤੀ ਨਾ ਹੋਵੇ ਤੇ ਸੰਸਾਰ ਦੁਖੀ ਹੁੰਦਾ। ਐਸਾ ਮਹਾਰਾਜ ਦਾ ਫਰਮਾਨ ਹੈ। ਨਾਮ ਬਿਨਾ ਦੁੱਖ ਪਾਵੇ ਪਿਆਰੇ, ਨਾਮ ਬਿਨਾ ਦੁੱਖ ਪਾ, ਨਾਮ ਬਿਨਾ ਦੁੱਖ ਪਾਵੇ ਪਿਆਰੇ, ਨਾਮ ਬਿਨਾ ਦੁੱਖ ਪਾਵੇ। ਉਹ ਨਾਮ ਬਿਨਾ।